Sat Shri Akaal Ji Saareyan Nu। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਲੇਡੀਜ਼ ਸੂਟ, ਜਿੱਥੇ ਕਿ ਕਾਟਨ ਸੂਟਸ, ਮੈਨਜ਼ ਵੀਅਰ ਤੁਹਾਨੂੰ ਬਿਲਕੁਲ ਬ੍ਰਾਂਡਡ ਮਿਲਣਗੇ ਜੀ। ਐਨ ਬਹੁਤ ਵਧੀਆ ਹੱਲਾ ਬੋਲ ਸੇਲ ਹੈ ਜੀ। ਘੁਮਾਰ ਮੰਡੀ ਚੌਂਕ ਲੁਧਿਆਣੇ ਵਿੱਚ ਰੂਪ ਸਿਕਿਉਰ ਵਾਲਿਆਂ ਦਾ ਬਹੁਤ ਵੱਡਾ ਸ਼ੋਰੂਮ ਹੈ। ਆ ਤੁਸੀਂ ਪਹਿਲਾਂ ਬਿਲਡਿੰਗ ਤੋਂ ਅੰਦਾਜ਼ਾ ਲਗਾਓ ਜੀ। ਔਰ ਹਾਂ, ਜਿਹਨੇ ਆਣਾ, ਅਗਰ ਬਾਏ ਬੱਸ ਆ ਰਹੇ ਹੋ ਤਾਂ ਜਸਟ ਤੁਸੀਂ ਵੀਹ ਵੀਹ ਰੁਪਏ ਅੱਗੇ ਆਟੋ ਕਰਨਾ ਹੈ ਜੀ। ਸਿਰਫ ਘੁਮਾਰ ਮੰਡੀ ਚੌਂਕ ਵਿੱਚ ਉਤਰਨਾ ਤੇ ਸਾਹਮਣੇ ਤੁਹਾਨੂੰ ਇਹਨਾਂ ਦਾ ਬਹੁਤ ਵੱਡਾ ਸ਼ੋਰੂਮ ਦਿਖਾਈ ਦੇਵੇਗਾ ਜੀ, ਜਿੱਥੇ ਕਿ ਤੁਹਾਨੂੰ ਬ੍ਰਾਂਡਡ ਕੱਪੜਾ ਮਿਲੇਗਾ। ਔਰ ਇੱਥੇ ਹੋਣਗੇ readymade suits, cotton suits and men's wear. ਬਹੁਤ ਹੀ ਵਧੀਆ ਆ ਵੈਡਿੰਗ ਮਾਲ ਹੈ ਇੱਕ ਤਰ੍ਹਾਂ ਨਾਲ, ਮਤਲਬ ਇੱਥੇ ਤੁਹਾਨੂੰ ਵੈਡਿੰਗ ਦਾ ਹਰੇਕ ਕੱਪੜਾ ਮਿਲ ਜਾਵੇਗਾ ਜੀ। ਤਾਂ ਚਲੋ ਜੀ, ਅਸੀਂ ਅੱਗੇ ਵੱਧਦੇ ਹਾਂ ਜੀ। ਸਭ ਤੋਂ ਪਹਿਲਾਂ ਦੇਖੋ ਜੀ, ਰੇਂਜ ਆਹ ਹੈ ਜੀ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਦੇ ਵਿੱਚ ਰੈਡੀਮੇਡ ਕੱਪੜਿਆਂ ਦਾ ਇਹਨਾਂ ਦਾ ਸਟੋਰ ਹੈ ਜੀ। ਤੇ ਉਹਦੇ ਬਾਅਦ ਵਿੱਚ ਕਾਟਨ ਦੇ ਕੱਪੜਿਆਂ ਦੀ ਵੀ ਮੇਰੀ ਵੀਡੀਓ ਆਵੇਗੀ ਜੀ। ਵੈਸੇ ਪਹਿਲਾਂ ਮੈਂ ਇਹਨਾਂ ਦੀਆਂ ਚਾਰ ਪੰਜ ਵੀਡੀਓ ਪਾ ਚੁੱਕੀ ਹਾਂ ਜੀ। ਤੇ ਦਿਨ ਬਹੁਤ ਥੋੜੇ ਨੇ ਜੀ, ਸਿਰਫ ਇਕੱਤੀ ਮਾਰਚ ਤੱਕ ਸੇਲ ਲੱਗੀ ਹੋਈ ਹੈ ਜੀ। ਆਹ ਡਰੈਸ ਦਾ ਤੁਸੀਂ ਤਾਂ ਰੇਟ ਦੇਖ ਹੀ ਲਿਆ ਹੋਣਾ ਹੈ ਨਾ ਜੀ। ਤਾਂ ਦੱਸੋ ਜੀ ਮੈਨੂੰ ਕਮੈਂਟ ਕਰਕੇ ਕਿ ਰੇਟ ਮਹਿੰਗਾ ਹੈ ਕਿ ਠੀਕ ਹੈ ਜਾਂ ਸਸਤਾ ਹੈ, ਹੈ ਨਾ ਜੀ। ਤਾਂ ਦੇਖੋ ਜੀ, ਜਿਹੜਾ ਬ੍ਰਾਂਡਡ ਕੱਪੜਾ ਹੈ ਨਾ, ਉਹ ਤਾਂ ਜੀ ਤੁਹਾਨੂੰ ਇਸੇ ਰੇਂਜ ਵਿੱਚ ਮਿਲੇਗਾ, ਕਿਉਂਕਿ ਜਿਹੜਾ ਲੁਧਿਆਣੇ ਦਾ ਘੁਮਾਰ ਮੰਡੀ ਦਾ ਏਰੀਆ ਏ, ਮਾਡਲ ਟਾਊਨ ਦਾ ਏਰੀਆ ਏ, ਇਹ ਇੱਕ ਤਰ੍ਹਾਂ ਨਾਲ ਚੰਡੀਗੜ੍ਹ ਦਾ ਏਰੀਆ ਹੀ ਹੈ। ਜਿਵੇਂ ਚੰਡੀਗੜ੍ਹ ਰੇਟ ਇੰਨੇ ਹਾਈ ਫਾਈ ਹੁੰਦੇ ਆ ਨਾ, ਜ਼ਮੀਨਾਂ ਦੇ ਰੇਟ, ਕੱਪੜਿਆਂ ਦੇ ਰੇਟ, ਉਸੇ ਤਰ੍ਹਾਂ ਲੁਧਿਆਣੇ ਦਾ ਜਿਹੜਾ ਘੁਮਾਰ ਮੰਡੀ ਏਰੀਆ ਏ, plus Haibowal, D M C side, civil line, ਆਪਣਾ ਮਾਡਲ ਟਾਊਨ, ਇਹ ਸਾਰਾ ਇੱਕ ਤਰ੍ਹਾਂ ਨਾਲ ਚੰਡੀਗੜ੍ਹ ਹੀ ਹੈ, ਜਿੱਥੇ ਤੁਹਾਨੂੰ ਕੱਪੜਾ, ਪਲੋਟ, ਪ੍ਰਾਪਰਟੀ, ਮਕਾਨ ਸਭ ਕੁਝ ਤੁਹਾਨੂੰ ਮਹਿੰਗਾ ਮਿਲੇਗਾ ਜੀ ਤੇ ਮਿਲੇਗਾ ਪਲੱਸ ਬ੍ਰਾਂਡਡ। ਤਾਂ ਦੇਖੋ ਜੀ, ਆਹ ਇੱਦਾਂ ਜਿਵੇਂ ਤੁਸੀਂ ਵਿਦ ਮੈਂ ਤੁਹਾਨੂੰ ਪ੍ਰਾਈਜ਼ ਦੱਸ ਰਹੀ ਹਾਂ, ਟੈਗ ਤੁਸੀਂ ਆਪਣੇ ਆਪ ਦੇਖਦੇ ਜਾਇਓ ਜੀ, ਕਿਉਂਕਿ ਅਗਰ ਇੱਕ ਵੀਡੀਓ ਬਣਾਉਂਦੀ ਬਹੁਤ ਜ਼ਿਆਦਾ ਲੈਂਥੀ ਹੋ ਜਾਂਦੀ ਹੈ, ਤਾਂ ਇਸ ਕਰਕੇ ਮੇਰੇ ਛੋਟੇ ਛੋਟੇ ਵੀਡੀਓਜ਼ ਦੇ ਪਾਰਟ ਆਣਗੇ ਜੀ, ਕਿਉਂਕਿ ਮੇਰੇ ਫੋਨ ਵਿੱਚ ਸਟੋਰੇਜ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਇਸ ਵਜ੍ਹਾ ਕਰਕੇ। ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਕਿਸੇ ਨੇ ਅਗਰ ਗਰਮੀਆਂ ਦੇ ਕੱਪੜੇ ਲੈਣੇ ਆ ਜੀ ਰਿਟੇਲ ਵਿੱਚ, ਤਾਂ ਤੁਸੀਂ ਲੁਧਿਆਣੇ ਦੇ ਘੁਮਾਰ ਮੰਡੀ ਚੌਂਕ ਵਿੱਚ ਆ ਸਕਦੇ ਹੋ ਜੀ। ਰੂਪ ਸਿਕਿਉਰ ਵਾਲਿਆਂ ਦਾ ਸ਼ੋਰੂਮ ਹੈ ਬਹੁਤ ਵੱਡਾ ਘੁਮਾਰ ਮੰਡੀ ਚੌਂਕ ਦੇ ਵਿੱਚ ਹੀ। ਤਾਂ ਦੇਖੋ ਜੀ, ਇੱਥੇ ਇਹਨਾਂ ਕੋਲ ਗਰਮੀਆਂ ਦੀ ਕਲੈਕਸ਼ਨ ਪੂਰੀ ਹੱਲਾ ਬੋਲ ਸੇਲ ਹੈ ਜੀ। ਦਿਨ ਥੋੜੇ ਰਹਿ ਗਏ ਵੇ ਜੀ, ਹਨਾ ਜੀ। ਇਸ ਕਰਕੇ ਮਾਰਚ ਮਹੀਨਾ ਚੌਦਾਂ ਫਰਵਰੀ ਤੋਂ ਇਹ ਵਾਲੀ ਸੇਲ ਲੱਗੀ ਹੋਈ ਹੈ ਜੀ, ਇਕੱਤੀ ਮਾਰਚ ਤੱਕ ਸੇਲ ਲੱਗਦੀ ਹੈ ਜੀ। ਪੂਰਾ ਮਤਲਬ ਡੇਢ ਮਹੀਨਾ ਸੇਲ ਚੱਲਦੀ ਹੈ ਇਹਨਾਂ ਦੀ ਤੇ ਸਾਲ 'ਚ ਸਿਰਫ ਇੱਕ ਵਾਰ ਲੱਗਦੀ ਹੈ। ਇੱਥੇ ਤੁਹਾਨੂੰ ਕੱਪੜਾ ਢਾਈ ਸੌ ਰੁਪਏ ਤੋਂ ਸਟਾਰਟ ਹੋ ਜਾਏਗਾ, ਅਣਸਟਿਚ ਸੂਟ ਢਾਈ ਸੌ ਰੁਪਏ ਤੋਂ। ਆਹ ਇਹਦੀ ਰੇਂਜ ਹੈ ਜੀ ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਵਿੱਚ ਆਹ ਤੁਹਾਨੂੰ ਇੱਦਾਂ ਡਰੈਸਿਸ ਮਿਲ ਜਾਣਗੀਆਂ। ਇਹ ਇਹਨਾਂ ਦਾ ਬਿਲਕੁਲ ਬੇਸਮੈਂਟ ਵਿੱਚ ਹੀ ਹੈ, ਜਿੱਥੇ ਕਿ ਰੈਡੀਮੇਡ ਸਟਾਕ ਇਹਨਾਂ ਦਾ ਪਿਆ ਹੋਇਆ ਹੈ ਜੀ। ਤੇ ਇਹਨਾਂ ਦਾ ਉੱਪਰ ਗਰਾਊਂਡ ਫਲੋਰ ਤੇ ਉੱਥੇ ਤੁਹਾਨੂੰ ਲੇਡੀਜ਼ ਸੂਟ ਮਿਲਣਗੇ ਕਾਟਨ ਦੇ ਜੀ। ਤਾਂ ਆਹ ਡਰੈਸ ਦੇਖੋ ਜੀ, ਇਸ ਦਾ ਰੇਟ ਹੈ ਜੀ I think ਇਕਵੰਜਾ ਸੌ ਰੁਪਏ। ਤੁਹਾਨੂੰ ਟੈਗ ਵੀ ਦੱਸਾਂਗੀ। ਤੇ ਉੱਪਰ ਤੁਸੀਂ ਵਰਕ ਦੇਖੋ, ਮਿਰਰ ਵਰਕ ਹੋਇਆ ਹੈ, ਜਾਮਣੀ ਕਲਰ ਦਾ ਸੂਟ ਹੈ, ਸੂਟ ਨਹੀਂ ਹੈ ਸੌਰੀ ਡਰੈਸ ਹੈ ਜੀ। ਤਾਂ ਦੇਖੋ ਇਸ ਦਾ ਇੰਨਾ ਜ਼ਿਆਦਾ ਹੈਵੀ ਸੀਗਾ ਨਾ ਇਹ, ਮੇਰੀਆਂ ਤਾਂ ਖੁਦ ਇੱਥੇ ਬਾਹਾਂ ਥੱਕ ਗਈਆਂ ਇਹਨਾਂ ਨੂੰ ਹੈਂਗਰਾਂ ਚੋਂ ਕੱਢ ਕੱਢ ਕੇ, ਹੈ ਨਾ ਜੀ। ਤੇ ਸਪੈਸ਼ਲ ਮੈਂ ਜੋਧੇਵਾਲ ਬਸਤੀ ਵਿੱਚ ਰਹਿੰਦੀ ਹਾਂ ਜੀ, ਮੇਰੇ ਘਰ ਤੋਂ ਜਸਟ ਦਸ ਪੰਦਰਾਂ ਕਿਲੋਮੀਟਰ ਹੈਗਾ ਹੈ ਜੀ ਇਹ ਘੁਮਾਰ ਮੰਡੀ ਦਾ ਏਰੀਆ। ਤਾਂ ਦੇਖ ਲਓ ਜੀ, ਇੰਨੀ ਧੁੱਪ ਵਿੱਚ ਜਾ ਕੇ ਵੀਡੀਓ ਬਣਾਉਣੀ ਬਹੁਤ ਔਖਾ ਹੈ ਜੀ। ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਪਲੀਜ਼, ਔਰ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਵੀਡੀਓ ਨੂੰ ਪੂਰਾ ਦੇਖ ਲਿਆ ਕਰੋ। ਤੁਹਾਡਾ ਕੋਈ ਵੀ ਸਵਾਲ ਹੈ ਕਮੈਂਟ ਸੈਕਸ਼ਨ 'ਚ ਤੁਸੀਂ ਜ਼ਰੂਰ ਪੁੱਛੋ ਜੀ, ਤੁਹਾਨੂੰ ਮੈਂ ਵਿਦ ਪ੍ਰਾਈਸ ਦੱਸ ਰਹੀ ਹਾਂ ਜੀ। ਤੇ ਪਲੱਸ ਜਿਹੜੇ ਇੱਥੇ ਲੇਡੀਜ਼ ਸੂਟ ਨੇ ਉਹ ਜੀ ਤੁਹਾਨੂੰ ਢਾਈ ਸੌ ਰੁਪਏ ਤੋਂ ਸਟਾਰਟ ਹੋ ਜਾਣਗੇ ਜੀ ਬ੍ਰਾਂਡਡ ਸੂਟ, ਤੇ ਬਹੁਤ ਹੀ ਵਧੀਆ ਅਗਲੀ ਵੀਡੀਓ ਆਵੇਗੀ ਜੀ। ਤੇ ਚਲੋ ਹੁਣ ਵਾਲੀ ਵੀਡੀਓ ਤੁਸੀਂ ਕਰੋ ਜੀ ਇੰਜੋਏ। ਤਾਂ ਆਹ ਦੇਖੋ ਜੀ, ਇੱਥੇ ਕੀ ਕਹਿੰਦੇ ਇਹਨੂੰ ਲਹਿੰਗਾ, ਲਹਿੰਗਾ ਚੋਲੀ ਤੇ ਇਸ ਤਰ੍ਹਾਂ ਮਤਲਬ ਡਰੈਸ ਹੈ ਵੀ ਬਹੁਤ ਹੀ ਵਧੀਆ, ਕਿਉਂਕਿ ਅਗਰ ਅਸੀਂ ਇਸ ਤਰ੍ਹਾਂ ਬ੍ਰਾਂਡਡ ਡਰੈਸਿਸ ਲੈਣੀ ਹੈ ਨਾ ਜੀ, ਉਹ ਤਾਂ ਜੀ ਫਿਰ ਤੁਹਾਨੂੰ ਹਜ਼ਾਰਾਂ ਵਿੱਚ ਹੀ ਮਿਲੇਗੀ, ਹੈ ਨਾ ਜੀ। ਤੇ ਇੱਦਾਂ ਸ਼ੋਅਰੂਮ ਵਿੱਚੋਂ ਕੱਪੜਾ ਲੈਣਾ, ਇੱਕ ਤਾਂ ਪਹਿਲਾਂ ਜੀ ਮਿਡਲ ਕਲਾਸ ਵਾਲੇ ਸ਼ੋਅਰੂਮ 'ਚ ਵੜਦੇ ਨਹੀਂ ਹੈਗੇ, ਹੈ ਨਾ। ਅਗਰ ਵੜ ਜਾਈਏ ਤਾਂ ਦੇਖ ਲਓ ਇੱਦਾਂ ਫਿਰ ਸੇਲਾਂ ਉੱਥੇ ਲੱਗ ਚੁੱਕੀਆਂ ਨੇ ਇੱਦਾਂ ਲੁਧਿਆਣੇ ਦੀ। ਤੇ ਕਿਉਂਕਿ ਅਸੀਂ ਆਪਣੀ ਜੇਬ ਵੀ ਤਾਂ ਦੇਖਣੀ ਹੁੰਦੀ, ਤਾਂ ਉਸ ਵਜ੍ਹਾ ਕਰਕੇ ਪੂਰਾ ਫਿਕਸ ਰੇਟ ਹੈ ਇਹਨਾਂ ਦਾ, ਕੋਈ ਘੱਟ ਵੱਧ ਦਾ ਚੱਕਰ ਨਹੀਂ ਹੈ। ਆਪਣੀ ਜੇਬ ਦੇ ਅਕੋਰਡਿੰਗ ਤੁਸੀਂ ਇੱਥੋਂ ਕੱਪੜਾ ਖਰੀਦੋ, ਮਾਲ ਖਰੀਦੋ। ਆਹ ਵਾਲਾ ਸੀਗਾ ਲੌਂਗ ਨਹੀਂ ਸ਼ਾਰਟ ਕੁੜਤੀ ਸੀਗੀ ਇਹ, ਪਲੱਸ ਇਹਦੇ ਨਾਲ ਪਲਾਜ਼ੋ ਸੀਗਾ, ਡਬਲ ਕੱਪੜਾ ਪਲਾਜ਼ੋ 'ਚ ਲੱਗਿਆ ਹੋਇਆ ਸੀਗਾ, ਜੋਰਜੱਟ ਦਾ ਸਟੱਫ ਸੀਗਾ ਤੇ ਕੁੜਤੀ ਵਿੱਚ ਪੂਰਾ ਵਰਕ ਹੋਇਆ ਵਾ ਜੀ। ਤਾਂ ਇੱਕ ਤੇ ਇੱਕ ਗਾਊਨ ਹੈ ਜੀ ਇੱਥੇ। ਤਾਂ ਦੇਖੋ ਜੀ ਬਹੁਤ ਹੀ ਵਧੀਆ ਕਲੈਕਸ਼ਨ ਹੈ ਜੀ। ਮਤਲਬ ਦੇਖੋ ਜੀ ਵਿਆਹਾਂ ਸ਼ਾਦੀਆਂ ਵਿੱਚ ਅੱਜ ਕੱਲ੍ਹ ਇਹ ਸਭ ਕੱਪੜਾ ਇੱਦਾਂ ਆਮ ਹੀ ਹੋ ਗਿਆ ਵਾ, ਹੈ ਨਾ ਜੀ। ਤਾਂ ਇਸ ਕਰਕੇ ਤੁਸੀਂ ਵੀਡੀਓ ਵਿੱਚ ਬਣੇ ਰਹੋ, ਅਗਰ ਤੁਹਾਡੀ ਜੇਬ ਤੁਹਾਨੂੰ ਇਜਾਜ਼ਤ ਦਿੰਦੀ ਹੈ ਤਾਂ ਤੁਸੀਂ ਆਓ, ਨਹੀਂ ਤੁਸੀਂ ਆਪਣੀ ਵੀਡੀਓ, ਸਾਡੀ ਵੀਡੀਓ ਤੁਸੀਂ ਦੇਖ ਸਕਦੇ ਹੋ ਜੀ, ਹੈ ਨਾ ਜੀ। ਤਾਂ ਚਲੋ ਜੀ ਹੁਣ ਅਸੀਂ ਵੱਧਦੇ ਹਾਂ ਜੀ ਅੱਗੇ। ਬਹੁਤ ਹੀ ਜ਼ਿਆਦਾ ਡਰੈਸਿਸ ਇਹਨਾਂ ਦੀਆਂ ਪਿਆਰੀਆਂ ਸੀਗੀਆਂ, ਮੈਂ ਇੱਕ ਤੇ ਇੱਕ ਦੇਖ ਰਹੀ ਸੀਗੀ। ਆ ਇੱਧਰ ਗਾਊਨ ਆ ਗਏ ਜੀ ਸਾਰੇ, ਇਹ ਜਿਹੜੇ ਗਾਊਨ ਇੰਨੇ ਜ਼ਿਆਦਾ ਹੈਵੀ ਹੈ ਨਾ, ਮਤਲਬ ਸੈਲੀਬ੍ਰਿਟੀ ਟਾਈਪਸ ਗਾਊਨ ਸੀਗੇ ਤੇ ਦਸ ਦਸ ਹਜ਼ਾਰ ਦੀ ਰੇਂਜ ਵਿੱਚ ਹੈ ਜੀ ਇੱਥੇ ਜਿਹੜੇ ਆਹ ਵਾਲੇ ਗਾਊਨ ਹੈ। ਇਹਦਾ ਪਰ ਵਰਕ ਦੇਖੋ ਤੁਸੀਂ, ਓ ਮਾਈ ਗੋਡ, ਮੈਂ ਇੱਥੇ ਖੁਦ ਦੇਖ ਕੇ ਹੈਰਾਨ ਹੋ ਗਈ। ਇੱਦਾਂ ਮਤਲਬ ਇੰਨੇ ਮਹਿੰਗੇ ਕੱਪੜੇ ਵੀ ਆਉਂਦੇ ਨੇ, ਹੈ ਨਾ ਜੀ। ਆਹ ਡਰੈਸ I think ਇਹ ਬਾਰਾਂ ਹਜ਼ਾਰ ਰੁਪਏ ਦੀ ਸੀਗੀ ਇਹ, ਤੇ ਇਸ ਦਾ ਪੂਰਾ ਮੋਤੀਆਂ ਦਾ ਵਰਕ ਹੋਇਆ ਏ ਤੇ ਇੱਦਾਂ ਪਾ ਕੇ ਜਿਵੇਂ ਮਾਡਲਸ ਪਾਉਂਦੀਆਂ ਨੇ ਨਾ, ਉਹ ਪੰਜਾਬੀ ਗਾਣਿਆਂ ਵਿੱਚ ਹੁੰਦੀਆਂ ਨੇ ਕੁੜੀਆਂ ਇੱਦਾਂ ਦੀਆਂ ਮਹਿੰਗੀਆਂ ਮਹਿੰਗੀਆਂ ਡਰੈਸਾਂ ਪਾਉਂਦੀਆਂ, ਉਹੀ ਚੀਜ਼ਾਂ ਹੈ ਜੀ ਇਹ। ਤਾਂ ਦੇਖੋ ਜੀ ਇੱਦਾਂ ਦਾ ਤੁਹਾਨੂੰ ਇੱਥੇ ਕੱਪੜਾ ਸਸਤਾ ਵੀ ਮਿਲੇਗਾ ਤੇ ਪਲੱਸ ਰੈਡੀਮੇਡ ਸਟਾਕ ਤੁਹਾਨੂੰ ਇੱਥੇ ਮਹਿੰਗਾ ਵੀ ਮਿਲੇਗਾ। ਆਹ ਵਾਲਾ ਸੂਟ ਸੀਗਾ, I think Pakistani suit ਹੈ ਇਹ। ਇਹ ਵੀ ਮੈਨੂੰ ਲੱਗਦਾ ਪੰਜ ਹਜ਼ਾਰ ਦੇ ਗੇੜ ਵਿੱਚ ਹੀ ਹੈ, ਟੈਗ ਤੁਸੀਂ ਦੇਖ ਲਿਓ। ਤੇ ਪੂਰਾ ਸੂਟ ਕੱਢਵਾਂ ਸੀਗਾ, ਮਿਰਰ ਵਰਕ ਹੋਇਆ ਹੈ, ਦੁਪੱਟਾ ਨਾਲ ਹੈ ਜੀ। ਤੇ ਇੱਦਾਂ ਪਾਕਿਸਤਾਨੀ ਸੂਟ ਇਹ ਵੀ ਬੜਾ ਫੇਮਸ ਹੋਇਆ ਸੀਗਾ ਜੀ। ਤਾਂ ਇੱਦਾਂ ਪੂਰਾ ਦੁਪੱਟਾ ਹੈਵੀ ਲੁੱਕ ਆਵੇਗਾ, ਇੱਦਾਂ ਨਹੀਂ ਕਿ ਤੁਸੀਂ ਪੰਜ ਹਜ਼ਾਰ ਲਾ ਕੇ ਜੀ ਤੁਹਾਨੂੰ ਕੱਪੜਾ ਇੱਥੇ ਹਲਕਾ ਦਿੱਤਾ ਜਾਵੇਗਾ। ਕੱਪੜੇ ਦੀ ਇੱਥੇ ਵਧੀਆ ਮਤਲਬ ਇੱਕਦਮ ਲੁੱਕ ਵਧੀਆ ਟੋਰ ਹੋਵੇਗੀ। ਅਗਰ ਤੁਹਾਡੀ ਜੇਬ ਤੁਹਾਨੂੰ ਇਜਾਜ਼ਤ ਦਿੰਦੀ ਹੈ ਤਾਂ ਤੁਸੀਂ ਰੈਡੀਮੇਡ ਕੱਪੜਾ ਖਰੀਦਿਓ, ਨਹੀਂ ਤਾਂ ਜੀ ਤੁਸੀਂ ਇੱਥੇ ਕਾਟਨ ਦੇ ਸੂਟ ਗਰਮੀਆਂ ਵਾਸਤੇ ਲੈਣੇ, ਪਾਣੇ ਵਾਸਤੇ, ਅਗਰ ਡੇਲੀ ਵੀਅਰ ਵਾਸਤੇ ਲੈਣੇ ਜਾਂ ਫਿਰ ਕੋਈ ਜੋਬ ਵਾਸਤੇ ਲੈਣੀ ਮੇਰੀ ਭੈਣਾਂ ਨੇ, ਤਾਂ ਉਹ ਇੱਥੇ ਤੁਸੀਂ ਆ ਸਕਦੇ ਹੋ ਜੀ। ਉਹਨਾਂ ਦਾ ਕੋਈ ਚੱਕਰ ਨਹੀਂ ਹੈ, ਕਿਉਂਕਿ ਕਾਟਨ ਦੇ ਜਿਹੜੇ ਅਨਸਟਿਚ ਸੂਟ ਹੈ ਉਹ ਇਹਨਾਂ ਕੋਲ ਕਲੈਕਸ਼ਨ ਵਧੀਆ ਹੈ ਜੀ। ਬਾਕੀ ਜੀ ਕੱਪੜਾ ਬਹੁਤ ਜ਼ਿਆਦਾ ਹੈ ਜੀ, ਅੰਦਰ ਪੂਰਾ ਅਨਲਿਮਟਿਡ ਸਟੋਕ ਪਿਆ ਹੋਇਆ ਹੈ ਜੀ। ਬਸ ਤੁਹਾਨੂੰ ਆ ਕੇ ਇੱਥੇ ਲੱਭਣਾ ਪਵੇਗਾ, ਕਿਉਂਕਿ ਬਹੁਤ ਜ਼ਿਆਦਾ ਲੇਡੀਜ਼ ਦਾ ਰਸ਼ ਰਹਿੰਦਾ ਹੈ ਜੀ। ਤੇ ਹੱਲਾ ਬੋਲ ਸੇਲ ਇਸੇ ਕਰਕੇ ਹੀ ਇਸ ਨੂੰ ਕਹਿੰਦੇ ਆ। ਜਿਵੇਂ ਆਹ ਲਹਿੰਗਾ ਹੈ, ਇਹ ਲਹਿੰਗਾ I think ਸਤਾਈ ਸੌ ਰੁਪਏ ਦਾ ਸੀਗਾ। ਇਹ ਮੇਰੀ ਬੇਟੀ ਨੂੰ ਬਹੁਤ ਪਸੰਦ ਆਇਆ। ਮੈਂ ਕਿਹਾ ਚਲੋ ਕੋਈ ਵਿਆਹ ਆਵੇਗਾ ਫਿਰ ਮੈਂ ਤੁਹਾਨੂੰ ਦਵਾ ਦਾਂਗੀ, ਅਜੇ ਨਹੀਂ, ਹੈ ਨਾ। ਤਾਂ ਦੇਖੋ ਜੀ, ਇਸ ਤਰ੍ਹਾਂ ਇਸ 'ਤੇ ਬਾਜੂ ਨਹੀਂ ਲੱਗੇ ਸੀਗੇ, ਵਿਦਆਊਟ ਬਾਜੂ ਹੈ, ਬਟ ਇਸ ਦੇ ਮੈਂ ਨੈੱਟ ਦੀਆਂ ਬਾਜੂ ਬਾਅਦ ਵਿੱਚ ਆਪਣੀ ਬੇਟੀ ਨੂੰ ਅਗਰ ਲੈਂਦੀ ਹਾਂ ਤਾਂ ਮੈਂ ਇਸ ਤੋਂ ਕਰਵਾ ਕੇ ਦੇਵਾਂਗੀ। ਤਾਂ ਦੇਖੋ ਜੀ, ਆ ਇਸ ਤਰ੍ਹਾਂ ਹੁਣ ਕੋਟ ਸੂਟ ਆ ਗਏ। ਕੋਟ ਸੂਟ, ਲੌਂਗ ਕੁੜਤੀ, ਇੱਦਾਂ ਮਤਲਬ ਲਹਿਰੀਆ ਟਾਈਪ ਕੱਪੜਾ ਹੈ, ਬਹੁਤ ਹੀ ਜ਼ਿਆਦਾ ਇੱਦਾਂ ਰੀਜ਼ਨੇਬਲ ਇਹ ਤੁਹਾਨੂੰ ਮਿਲੇਗਾ ਜੀ। ਆ ਟੈਗ ਦੇਖੋ, ਸਾਢੇ ਸੱਤ ਸੌ, ਸੱਤ ਸੌ, ਨੌ ਸੌ, ਸਾਢੇ ਅੱਠ ਸੌ, ਨੌ ਸੌ, ਮਤਲਬ ਹਜ਼ਾਰ ਤੋਂ ਥੱਲੇ ਹੀ ਹੈ ਜਿਹੜੀਆਂ ਆਹ ਵਾਲੀਆਂ ਸਾਰੀਆਂ ਡਰੈਸਿਸ ਹੈ। ਤਾਂ ਦੇਖੋ ਜੀ, ਇਹ ਤੁਸੀਂ ਅਗਰ ਤੁਹਾਨੂੰ ਵਧੀਆ ਲੱਗੀਆਂ ਤਾਂ ਪਲੀਜ਼ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਤੇ ਜ਼ਰੂਰ ਦੱਸਿਓ ਕਿ ਮੇਰੀ ਵੀਡੀਓਜ਼ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ ਜੀ, ਹੈ ਨਾ ਜੀ। ਤੇ ਉਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਇਹ ਰਹਿੰਦਾ ਕਿ ਸਾਡੇ ਵੀਵਰਸ ਜਿਹੜੇ ਹੈ ਨਾ ਉਹ ਪੰਜਾਬ ਵਿੱਚੋਂ ਵੀ ਦੇਖਦੇ ਨੇ ਤੇ ਪੰਜਾਬ ਦੇ ਬਾਹਰੋਂ ਵੀ ਦੇਖਦੇ ਨੇ। ਤਾਂ ਦੇਖੋ ਜੀ, ਅਗਰ ਤੁਸੀਂ ਬ੍ਰੈਂਡਡ ਕੱਪੜਾ ਲੈਣਾ ਹੈ ਤਾਂ ਤੁਸੀਂ ਇੱਥੇ ਘੁਮਾਰ ਮੰਡੀ ਚੌਂਕ ਲੁਧਿਆਣਾ ਵਿੱਚ ਆ ਸਕਦੇ ਹੋ। ਐਡਰੈਸ ਮੈਂ ਤੁਹਾਨੂੰ ਫੇਰ ਦੱਸ ਰਹੀ ਹਾਂ ਜੀ। ਅਗਰ ਤੁਸੀਂ ਬਾਏ ਬੱਸ ਆ ਰਹੇ ਹੋ ਤਾਂ ਅੱਗੇ ਸਿਰਫ ਵੀਹ ਵੀਹ ਰੁਪਏ ਵਿੱਚ ਆਟੋ ਹੁੰਦੇ, ਥ੍ਰੀ ਵੀਲਰ ਹੁੰਦੇ, ਉਹ ਵੱਧ ਪੈਸੇ ਤੁਹਾਨੂੰ ਕਹਿਣਗੇ, ਬਟ ਵੱਧ ਪੈਸੇ ਤੁਸੀਂ ਨਹੀਂ ਦੇਣੇ, ਸਿਰਫ ਵੀਹ ਵੀਹ ਰੁਪਏ ਦੇਣੇ। ਤੇ ਅਗਰ ਤੁਸੀਂ ਬਾਏ ਟ੍ਰੇਨ ਆ ਰਹੇ ਹੋ ਤਾਂ ਉੱਥੋਂ ਵੀ ਵੀਹ ਵੀਹ ਰੁਪਏ ਵਿੱਚ ਆਟੋ ਹੋ ਜਾਵੇਗਾ ਘੁਮਾਰ ਮੰਡੀ ਚੌਂਕ ਲੁਧਿਆਣੇ ਦਾ। ਉੱਥੇ ਹੀ ਰੂਪ ਸਿਕਿਉਰ ਵਾਲਿਆਂ ਦੀ ਬਹੁਤ ਵੱਡੀ ਬਿਲਡਿੰਗ ਹੈ ਜੀ, ਸ਼ੋਅਰੂਮ ਹੈ ਇਹਨਾਂ ਦਾ ਬਹੁਤ ਤਗੜੇ ਵਾਲਾ। ਤਾਂ ਦੇਖੋ ਜੀ, ਇਹ ਸਾਰੀ ਵੀਡੀਓ ਸਾਡੀ ਹੋ ਰਹੀ ਹੈ ਜੀ ਅੱਜ ਰੈਡੀਮੇਡ ਸੂਟਾਂ ਦੀ, ਗਾਊਨਸ ਦੀ, ਲਹਿੰਗਿਆਂ ਦੀ, ਇਸ ਤਰ੍ਹਾਂ ਗਰਾਰੇ ਸ਼ਰਾਰੇ ਹੋਏ, ਜੋ ਵੀ ਹੋਏ, ਕੋਟ ਸੂਟ ਹੋਏ, ਇਸ ਤਰ੍ਹਾਂ ਦੀ। ਨੈਕਸਟ ਵੀਡੀਓ ਦਾ ਪਲੀਜ਼ ਵੇਟ ਕਰਿਓ, ਉਹ ਹੋਵੇਗੀ ਸਾਡੀ ਸਿਰਫ ਸੂਟਾਂ ਦੀ। ਉਹਦੇ ਵਿੱਚ ਸੂਟ ਮੈਂ ਤੁਹਾਨੂੰ ਢਾਈ ਸੌ ਰੁਪਏ ਦੇ ਦੱਸਾਂਗੀ। ਮੈਂ ਖੁਦ ਦੋ ਸੂਟ ਲੈ ਕੇ ਆਈ ਹਾਂ ਤੇ ਮੈਨੂੰ ਦੱਸਿਓ ਕਿ ਮੈਂ ਮਹਿੰਗੇ ਲਏ ਜਾਂ ਸਸਤੇ ਲਏ। ਵੈਸੇ ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਹੈ ਗਰਮੀਆਂ ਵਿੱਚ, ਕਿਉਂਕਿ ਜ਼ਿਆਦਾ ਅਸੀਂ ਕਢਾਈਆਂ ਫੜਾਈਆਂ ਵਾਲੇ ਪਾ ਵੀ ਨਹੀਂ ਸਕਦੇ, ਹੈ ਨਾ ਜੀ। ਅੱਗੇ ਇਸ ਤਰ੍ਹਾਂ ਹੁੰਦਾ ਕਿ ਕੱਪੜਾ ਉਹ ਪਾਈਏ ਜਿਹੜਾ ਸਾਡੀ ਮਤਲਬ ਸਰੀਰ ਨੂੰ ਨਾ ਚੁਭੇ, ਸਕਿਨ ਨੂੰ ਨਾ ਖਾਵੇ, ਹੈ ਨਾ। ਬਟ ਜਿਹੜਾ ਸੂਟ ਮੈਂ ਲੈ ਕੇ ਆਈ ਹਾਂ ਨਾ ਦੋ, ਬਹੁਤ ਹੀ ਜ਼ਿਆਦਾ ਵਧੀਆ ਹੈ ਉਹ, ਮੈਨੂੰ ਦੱਸਿਓ। ਤੇ ਆਹ ਇੱਕ ਰੈੱਡ ਕਲਰ ਦੀ ਡਰੈਸ ਸੀਗੀ, ਇਹ I think ਸਾਢੇ ਨੌ ਸੌ ਦੀ ਹੈ। ਪੂਰਾ ਇਸ 'ਤੇ ਕਢਾਈ ਇਸ ਤਰ੍ਹਾਂ ਬਰੀਕ ਧਾਗੇ ਵਾਲੀ ਕਢਾਈ ਹੋਈ ਹੈ ਜੀ, ਇਸ ਤਰ੍ਹਾਂ।
ਦੁਪੱਟਾ ਏ ਨਾਲ ਤੇ ਪੂਰਾ ਪੈਂਟ ਪਲਾਜ਼ੋ ਨਾਲ ਬਣਿਆ ਹੋਇਆ ਸੀਗਾ। ਮਤਲਬ ਵਧੀਆ ਹੈ ਜੀ, ਕੁਆਲਿਟੀ ਵਾਈਜ਼ ਠੀਕ ਹੈ ਜੀ। ਇੱਥੇ ਵੈਸੇ ਕਿਸੇ ਨੂੰ ਕੱਪੜੇ ਇੱਥੇ ਮਹਿੰਗੇ ਵੀ ਲੱਗਦੇ ਨੇ ਤੇ ਕਈਆਂ ਨੂੰ ਸਸਤੇ ਵੀ ਲੱਗਦੇ ਨੇ। ਮਹਿੰਗੇ ਉਹਨਾਂ ਨੂੰ ਲੱਗਦੇ ਨੇ ਜਿਹੜੇ ਸ਼ਾਇਦ ਇੱਥੇ ਛਾਂਟੀ ਨਹੀਂ ਕਰਦੇ ਹੋਣਗੇ, ਸਸਤੇ ਉਹਨਾਂ ਨੂੰ ਲੱਗਦੇ ਨੇ ਜੀ ਜਿਹੜੇ ਪੂਰਾ ਐਨ ਕੱਪੜਾ ਦੇਖ ਪਰਖ ਕੇ ਆਪਣੀ ਜੇਬ ਦੇ ਅਕੋਰਡਿੰਗ ਲੈਂਦੇ ਆ ਨਾ ਜੀ, ਹੈ ਨਾ। ਤਾਂ ਪਲੀਜ਼ ਮੈਨੂੰ ਦੱਸਿਓ, ਬਸ ਇੱਥੇ ਆ ਕੇ ਨਾ ਤੁਸੀਂ ਅੰਦਰ ਆ ਜਾਣਾ ਤੇ ਆਪਣੇ ਇੱਦਾਂ ਟੋਕਰੇ ਭਰ ਭਰ ਕੇ ਇੱਥੇ ਤੁਸੀਂ ਪਹਿਲਾਂ ਸਿਲੈਕਟ ਕਰਕੇ ਰੇਂਜ ਦੇਖਣੀ, ਤਾਂ ਤੁਸੀਂ ਇੱਥੇ ਕੱਪੜਾ ਖਰੀਦਿਓ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜਾਇਓ, ਤੇ ਜਿਵੇਂ ਤੁਸੀਂ ਮੇਰੀ ਹੋਰ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ, ਇਹਨੂੰ ਵੀ ਦਿਓ ਜੀ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਅਗਲੇ ਇਸੇ ਮਾਲ ਦਾ ਅਗਲਾ ਦੂਸਰਾ ਪਾਰਟ ਆਵੇਗਾ ਜੀ, ਉਹ ਆਵੇਗਾ ਲੇਡੀਜ਼ ਸੂਟਾਂ ਦਾ, ਅਣਸਟਿਚ ਸੂਟਾਂ ਦਾ। ਤਾਂ ਵੀਡੀਓ ਦਾ ਪਲੀਜ਼ ਵੇਟ ਕਰਿਓ ਤੇ ਇਸ ਵੀਡੀਓ ਨੂੰ ਤੁਸੀਂ ਇੰਜੋਏ ਕਰਦੇ ਰਹੋ ਜੀ, ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਆ ਜੀ ਆਪਣੇ ਰਿਸ਼ਤੇਦਾਰਾਂ ਵਿੱਚ, ਫਰੈਂਡਸ ਵਿੱਚ, ਸਟੇਟਸ ਤੇ ਲਾ ਦਿਓ ਬਸ ਤੁਸੀਂ ਹੁਣ। ਤਾਂ ਚਲੋ ਜੀ, ਹੁਣ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੀ ਆ, ਤਦ ਤੱਕ ਆਪਣਾ ਧਿਆਨ ਰੱਖੋ ਜੀ ਸਾਰੇ ਜਣੇ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੇਖਦੇ ਰਹੋ ਚੈਨਲ Punjabi Vlogger Simar. ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਆ। ਸਤਿ ਸ਼੍ਰੀ ਅਕਾਲ, bye bye and take care.